ਨੂੰ ਮੁੰਡੇ ਨੇ ਕਹਿ ਤਾਂ ਮੇਰੇ ਦਾ ਵੀ ਕਈ ਮਰਵਾ ਦਿੱਤੀ ਇਹਦਾ ਵੀ ਸਿਰ ਨੂੰ ਪਾੜ ਦੋ ਦੇਖੀ ਜੋ ਗੱਲ ਸਾਡੀ ਨੇ ਦੁਕਾਨੇ ਪਹਿਲੇ ਉਹ ਤੋੜੀ ਆ ਸਾਨੂੰ ਇਹ ਜਿਹਦਾ ਇੱਕ ਪਿੱਛੇ ਬਣਾ ਕੇ ਦਊਗਾ ਮੈਂ ਮੈਂ ਜਦੋਂ ਉੱਤਾਰਾ ਤੇ ਬਾਹਰ ਵੇਖਿਆ ਕਿ ਮੇਰੇ ਭਰਾਵਾਂ ਨੂੰ ਇਹ ਮੁੰਡੇ ਕੋ ਆਤੇ ਸਾਡੀ ਪੁਰਾਣੀ ਆਪਸੀ ਰੰਜਿਸ਼ ਚੱਲਦੀ ਸੀ ਅੰਮ੍ਰਿਤਸਰ ਦੇ ਹੁਸੈਨਪੁਰਾ ਚੌਂਕ ਵਿੱਚ ਦੋ ਗਵਾਂਡੀਆਂ 'ਚ ਲੜਾਈ ਝਗੜਾ ਹੋ ਗਿਆ ਮਾਮਲਾ ਇਸ ਹੱਦ ਤੱਕ ਵੱਧ ਗਿਆ ਜਗਤ ਦੇ ਵਿਵਾਦ ਨੂੰ ਲੈ ਕੇ ਇੱਕ ਦੂਜੇ ਨੂੰ ਮਾਰਨ ਦੀ ਕੋਸ਼ਿਸ਼ ਕੀਤੀ ਗਈ ਕਾਫੀ ਦੇਰ ਤੋਂ ਆਪਸ ਵਿੱਚ ਜਗ੍ਹਾ ਨੂੰ ਲੈ ਕੇ ਇੱਕ ਦੂਜੇ ਦੇ ਨਾਲ ਰੰਜਿਸ਼ ਰੱਖੀ ਜਾ ਰਹੀ ਸੀ ਇਹਨਾਂ ਦੇ ਖਿਲਾਫ ਪਹਿਲਾਂ ਵੀ ਸ਼ਿਕਾਇਤ ਦਰਜ ਕਰਵਾਈ ਗਈ ਜਿਸ ਕਾਰਨ ਕੱਲ ਦੋਵੇਂ ਗਵਾਂਡੀ ਆਮੋ ਸਾਹਮਣੇ ਹੋ ਗਏ ਜਿਸ ਕਾਰਨ ਦੋਵਾਂ ਵੱਲੋਂ ਇੱਟਾ ਪੱਥਰ ਅਤੇ ਤੇਜ਼ ਤਰ ਹਥਿਆਰਾਂ ਨਾਲ ਗੋਲੀਬਾਰੀ ਕੀਤੀ ਗਈ ਦੋਵਾਂ ਟੀਰਾ ਨੂੰ ਗੰਬੀਰ ਸੱਟਾਂ ਲੱਗੀਆਂ ਨੇ ਜਿਨ੍ਹਾਂ ਨੂੰ ਇਲਾਜ ਦੇ ਲਈ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਉੱਥੇ ਹੀ ਪੀੜਤ ਪਰਿਵਾਰ ਨੇ ਕੀ ਕਿਹਾ ਆਓ ਸੁਣਦੇ ਹਾਂ ਉਹਨਾਂ ਤੋਂ ਸਾਡੀ ਕੀੜਾ ਚੈਲੋ ਝਗੜਾ ਹੀ ਦਾ ਵਾਅ ਤੇ ਇਹ ਕਿਹਦੀ ਸਕਾਰ ਹੋਇਆ ਕਿਉਂ ਹੋਇਆ ਇਹ ਝਗੜਾ ਜਗਾ ਜਗਾ ਕਰਕੇ ਹੋਇਆ ਵਾ ਜਦ ਬਿੱਲੂ ਆਇਆ ਬਿੱਲੂ ਨੇ ਮੇਰੇ ਗੇਟਸ ਕੋਲ ਭਾਜੀ ਨੂੰ ਇਕੱਲੇ ਨੂੰ ਬੰਦੇ ਖਵਾ ਤੇ ਮੇਰੇ ਅੰਦਰ ਬੈਠੀ ਹੋ ਬਾਹਰ ਰੋਲੇ ਦੀ ਬਾਜੇ ਪ੍ਰਵੀਨ ਲਲਕਾਰੇ ਮਾਰਦੀ ਆ ਰਹੀ ਸੀ ਇਹਨਾਂ ਨੂੰ ਫੜ ਲਓ ਇਹਨਾਂ ਦਾ ਅੱਜ ਕੋਈ ਬੰਗਾ ਨਹੀਂ ਛੱਡਣਾ ਜਦੋਂ ਮੈਂ ਵਿੱਚ ਪਈ ਤੇ ਪ੍ਰਵੀਨ ਨੇ ਆਪਣੇ ਮੁੰਡੇ ਨੂੰ ਕਹਿ ਕੇ ਮੇਰੇ ਦੇ ਵੀ ਕਈ ਮਰਵਾ ਦਿੱਤੀ ਇਹਦਾ ਵੀ ਸਿਰ ਨੂੰ ਪਾੜ ਦੋ ਦੇਖੀ ਜਾਊਗੀ ਬਾਅਦ ਚ ਬਿੱਲੂ ਪਿਆ ਬਿੱਲੂ ਨੇ ਮੈਨੂੰ ਕਹਿੰਦਾ ਕਿ ਤਾ ਬਿੱਲੂ ਨੇ ਮੈਨੂੰ ਬੜਾ ਦਾ ਪੜਦਾ ਮੇਰੇ ਕਈ ਸਿਰ ਚੋਂ ਬੰਦ ਬਿੱਲੂ ਨਾਲ ਜਵਨ ਸੀ ਬਿੱਲੂ ਦਾ ਭਰਾ ਸੀ ਹਾਂ ਬਸ ਹੀ ਬਲੀ ਦਾ ਸਨ ਇਹਨਾਂ ਤੋਂ ਬਹੁਤ ਖਤਰਾ ਵਾ ਸਾਡੇ ਪਰਿਵਾਰ ਨੂੰ ਹਿਸਾਬ ਦਿੱਤਾ ਹੈ ਮੇਰਾ ਨਾਮ ਸਨਿਪੁਰ ਕਾਦਰ ਕੀ ਮਾਮਲਾ ਕਰੋ ਮਾਮਲਾ ਜੀ ਜਗ੍ਹਾ ਦਾ ਮਾਮਲਾ ਹੈ ਤੇ ਜਿਹੜੀ ਜਗ੍ਹਾ ਵਾ ਉਹ ਗਲੀ ਚ ਸਾਡੀ ਨੇ ਦੁਕਾਨ ਹੈ ਪਹਿਲੇ ਉਹ ਤੋੜੀ ਆ ਸਾਨੂੰ ਇਹ ਕਹਦਾ ਕਿ ਪਿੱਛੇ ਬਣਾ ਕੇ ਦਊਗਾ ਮੈਂ ਇਹ ਬਿਲੂ ਹਨੇਰ ਕੋਖਾ ਨੇ ਬਾਅਦ ਇਹਨੇ ਆਪਣਾ ਦੁਕਾਨ ਪਾ ਕੇ ਉਹ ਜਗ੍ਹਾ ਸਾਨੂੰ ਬਣਾ ਕੇ ਨਹੀਂ ਦਿੱਤੀ ਪਿੱਛੇ ਥੋੜੀ ਹੋਰ ਜਗ੍ਹਾ ਵਾ ਉਥੇ ਕਿਹਾ ਮੈਂ ਦੁਕਾਨ ਪਾ ਕੇ ਦਵਾਂਗਾ ਠੀਕ ਜੇ ਤੇ ਬਾਜੋ ਜੀ ਇਹਨੇ ਜਗ੍ਹਾ ਸਾਨੂੰ ਦੁਕਾਨ ਬਣਾ ਕੇ ਨਹੀਂ ਦਿੱਤੀ ਇਹ ਬਾਜੋ ਗੋਲੀ ਦੇ ਕੇ ਅੰਦਰ ਚਲ ਗਿਆ ਬਾਜ ਇਹਨੇ ਆਪਣੇ ਉਹ ਥੋੜੇ ਮੁੰਡੇ ਭੇਜ ਕੇ ਤੇ ਉਹ ਥੋੜੀ ਕੰਦ ਕੀਤੀ ਇਹ ਮੇਰੇ ਭਤੀਜੇ ਨੇ ਸਮੀਰ ਨੇ ਤੋੜਤੀ ਦੋ ਚਾਰ ਵਾਰ ਹੀ ਜੇ ਇਹਨੇ ਫੇਰ ਸਾਡੇ ਉਥੇ ਮੁੰਡੇ ਤੇ ਵਾਰ ਕਰਾਇਆ ਉਹਦੇ ਤੇ ਤੇਜ਼ ਹਥਿਆਰਾਂ ਨਾਲ ਦਾਤਰ ਕਿਰਪਾਨਾਂ ਨਾਲ ਤੇ ਪਿਸਟਨ ਪੁਸ਼ਟਨ ਵੀ ਇੰਨਾ ਕੋ ਹੈਗੇ ਸੀ ਉਦੋਂ ਉਦੋਂ ਵੀ ਆਪਾਂ ਇਹਦੇ ਤੇ ਐਫਆਰ ਦਰਜ ਕਰਾਈ ਸੀ ਅਤੇ ਸੀ ਡਿਵੀਜ਼ਨ ਥਾਣੇ 'ਚ ਜੀ ਭਈ ਬਾਅਦ ਉਹ ਪੁਸ਼ਟਨ ਪਾ ਕੇ ਉਹ ਗੱਲ ਠੰਡੀ ਹੋ ਗਈ ਉਸ ਤੋਂ ਬਾਅਦ ਇਹਨੇ ਸਾਡੇ ਘਰ ਦੇ ਸਾਰੇ ਪਰਿਵਾਰ ਤੇ ਪਰਚਾ ਕਰਾਤਾ ਕਿ ਜੀ ਚੋਰ ਆ ਇਹਨੇ ਸਾਡੇ ਮੋਬਾਈਲ ਚੋਰੀ ਕੀਤੇ ਆ 1.5 ਲੱਖ ਰੁਪਏ ਸਾਡਾ ਚੋਰੀ ਕਰ ਲਿਆ ਤੇ 23 ਤਰੀਕ ਨੂੰ ਜੀ ਆਪਣਾ ਰੋਰੇ ਦੁਕਾਨ 'ਚ ਬੁਲਾ ਕੇ ਸਾਡਨਾ ਕਈਆਂ ਪ੍ਰਧਾਨ ਰਾਜੂ ਨੇ ਇਹ ਵਿੱਚ ਬਹਿ ਕੇ ਫੈਸਲਾ ਕਰਨ ਦੀ ਕੋਸ਼ਿਸ਼ ਕੀਤੀ ਆ ਇਹਨਾਂ ਨੇ ਸਾਨੂੰ ਕਿਹਾ ਕਿ ਤੁਸੀਂ ਆਪਣੇ ਘਰਾਂ ਜਾਓ ਕੋਈ ਗੱਲ ਨਹੀਂ ਮੈਂ ਬਹਿ ਕੇ ਗੱਲ ਕਰ ਲੈਣਾ ਇਹ ਬਾਹਰ ਨਿਕਲਿਆ ਇਹਨੇ ਆਪਣੇ ਭਰਾ ਨੀਕੇਤ ਨੂੰ ਕਿਹਾ ਕਿ ਜਾ ਮੇਰਾ ਪਿਸਤਲ ਲੈ ਕੇ ਆ ਉਹ ਪਿਸਤਲ ਲੈਣ ਚਲ ਗਿਆ ਜੇ ਘਰੋਂ ਤੇ ਮੇਰੇ ਭਰਾ ਦੋਨੇ ਬਾਹਰ ਹੀ ਮੈਂ ਘਰ ਆ ਗਿਆ ਸੀ ਮੈਂ ਜਦੋਂ ਘਰ ਆ ਤੇ ਬਾਹਰ ਵੇਖਿਆ ਕਿ ਮੇਰੇ ਭਰਾਵਾਂ ਨੂੰ ਇਹਨੇ ਮੁੰਡੇ ਪਵਾਤੇ ਹਨ ਨੀਕੇਤ ਖੋਖਰ ਹੀ ਆਪਣਾ ਬਿਲੂ ਹੀ ਜੇ ਜੋਬਨ ਗੇਲੀ ਹੀ ਪਵਨ ਹੀ ਔਰ ਉਹ ਭੰਬ ਹੋਰ ਹੀ ਪੰਜ ਸੱਤ 10 ਮੁੰਡੇ ਗਏ ਜੇ ਇਹਨਾਂ ਨੇ ਮੇਰੇ ਭਰਾ ਨੂੰ ਫੜਿਆ ਮੈਂ ਜਾ ਕੇ ਛਡਾਇਆ ਉਧਰੋਂ ਪ੍ਰਵੀਨ ਆਈ ਆ ਇਹਦੀ ਮਾਂ ਉਹ ਲਲਕਾਰੇ ਮਾਰਦੀ ਆਈ ਆ ਕਿ ਫੜੋ ਇਹਨਾਂ ਨੂੰ ਵੜ ਦੋ ਅੱਜ ਜੋ ਕੁਝ ਹੋਊਗਾ ਵੇਖੀ ਜਾਊਗੀ ਪੈਸੇ ਲਾ ਕੇ ਹੀ ਪੁੱਸ ਨੂੰ ਪੈਸੇ ਭਰ ਕੇ ਤੇ ਬਾਹਰ ਆ ਜਾਾਂਗੇ ਮੇਰੀ ਜਨਾਨੀ ਦੇ ਵੀ ਇਹਨੇ ਬਿੱਲੂ ਨੇ ਭਤੀਜੀ ਮੇਰੀ ਛੋਟੀ ਆ ਉਹਦੇ ਵੀ ਦਾਤਰ ਆਪਣਾ ਆ ਕੇ ਹੀ ਮਾਰ ਲੱਗਾ ਜੇ ਮੇਰੀ ਜਨਾਨੀ ਨੇ ਵੰਦਨਾ ਨੇ ਨੂੰ ਫੜਿਆ ਇਹਨਾਂ ਨੇ ਉਹਦੇ ਹੱਥੀਂ ਤੇ ਆ ਉਹਨੂੰ ਗਾਲੀ ਗਲੋਚ ਵੀ ਕੱਢਿਆ ਉਹਦੇ ਕਈ ਵੀ ਸਿਰ ਤੇ ਮਾਰੀ ਆ ਮੇਰੇ ਵੀ ਇਹਨੇ ਹੱਥ ਤੇ ਕਈ ਮਾਰੀ ਆ ਤੇ ਮੇਰਾ ਵੀ ਹੱਥ ਫ੍ਰੈਕਚਰ ਹੋਇਆ ਜਾ ਜੇ ਹਾਂਜੀ ਕੰਪਲੀਟ ਕੀਤੀ ਜੇ ਰਾਮਬਾਲ ਥਾਣੇ ਤੇ ਕੰਪਲੀਟ ਕੀਤੀ ਜੇ ਇਹਨਾਂ ਕੋ ਫਥਿਆਰ ਵੀ ਸੀ ਜੇ ਜੋਬਨ ਗਿਲ ਨੇ ਆਪਣੇ ਡੱਬ ਚੋਂ ਕੱਢਣ ਦੀ ਕੋਸ਼ਿਸ਼ ਕੀਤੀ ਪਰ ਡਾਕੇ ਪਿੱਛੇ ਹੋ ਗਏ ਨੇ ਡੱਬ ਚ ਲਾਈ ਰੱਖਿਆ ਜੇ ਉਹ ਸੀਸੀਟੀਵੀ ਕੈਮਰੇ ਵਿੱਚ ਇਹਦੀ ਸਾਬ ਫੋਟੋਆਂ ਦੀ ਆ ਇਹ ਬਾਜੋ ਜੀ ਭੱਜ ਕੇ ਤੇ ਪਰਲੇ ਪਾਸੇ ਗਏ ਆ। ਇਹ ਸਾਡੇ ਬੱਚੇ ਵੀ ਇਹਦੇ ਕੋਲ ਡਰਦੇ ਆ ਕਿ ਸਾਡੇ ਘਰ ਤੈਹ ਜਾਂਦਾ ਵਾ। ਜਦੋਂ ਮਰਜ਼ੀ ਉੱਥੇ ਗਾਲਾਂ ਕੱਢਦਾ ਵਾ। ਕਿ ਅਸੀਂ ਇਹਨਾਂ ਨੂੰ ਮਾਰ ਦੇਣਾ ਵਾ। ਕੋਈ ਕਹੀਂ ਸਾਡੇ ਆ ਕੀ ਵਗਾਰ ਲੈਣਗੇ ਜੀ। ਤੇ ਇਹਨੇ ਜੀ ਅਸੀਂ ਇੱਥੇ ਐਤਵਾਰ ਨੂੰ ਜੀ ਇਹਨੇ ਬਾਜੋ ਸ਼ਾਮੀ ਜਦੋਂ ਜੇ ਸ਼ਾਮੀ ਅਸੀਂ ਇੱਥੇ ਗੁਰਦਾਨਾ ਦਾ ਸਥਾਨ ਲਈ ਜੀ। ਇਨੇ ਮਗਰੋਂ ਆਪਣੇ ਮੁੰਡੇ ਭੇਜ ਕੇ ਆਪਣਾ ਘਰ ਘੁਰ ਤੜਵਾ ਲਿਆ ਤੜਵਾ ਕੇ ਤੇ ਸਾਡੇ ਦੇ ਨਾਂ ਤੇ ਉੱਤੇ ਝੂਠਾ ਪਰਚਾ ਲਾਈ ਜਾਂਦੇ ਆ ਕਿ ਇਹਨਾਂ ਨੇ ਮੁੰਡੇ ਤੇ ਜੇ ਆ ਜਦ ਕਿ ਸਾਨੂੰ ਪਤਾ ਨਹੀਂ ਇੱਥੇ ਇਹੋ ਸਾਹ ਵੀ ਆਏ ਉਹਨਾਂ ਨੇ ਸਾਨੂੰ ਇੱਥੇ ਸਾਡੀ ਵੀਡੀਓ ਬਣਾ ਕੇ ਗੁਰਨਾਨਕ ਹਸਪਤਾਲ ਚ ਲੈ ਗਏ ਆ ਅਸੀਂ ਇੱਥੇ ਗਏ ਜੀ ਇਹ ਜਾਣ ਕੇ ਸਾਡੇ ਤੇ ਝੂਠਾ ਪਰਚਾ ਪਾਈ ਜਾਂਦਾ ਵਾ ਕਿ ਮੇਰੇ ਘਰ ਦੀ ਤੋੜ ਭਾਨ ਇਹਨਾਂ ਨੇ ਕੀ ਕੀਤੀ ਅਸੀਂ ਸਰ ਇਨਸਾਫ ਚਾਹੁੰਦੇ ਆ ਕਿ ਸਾਡਾ ਦੇਖੋ ਇਨਸਾਫ ਹੋਵੇ ਸਾਡਾ ਨਾ ਕੋਈ ਲੈਣ ਦੇ ਨਹੀਂ ਜੀ ਹਗਾ ਅਸੀਂ ਕਹਿੰਨੇ ਆ ਕਿ ਇਹਦੇ ਤੇ ਕਾਰਵਾਈ ਪੂਰੀ ਕੀਤੀ ਜਾਏ ਇਹਦੇ ਕੋ ਹਥਿਆਰ ਵੀ ਆ 2 ਨੰਬਰ ਦੇ ਹਥਿਆਰ ਲਈ ਫਿਰਦਾ ਵਾ ਗੁੰਡੇ ਲਈ ਫਿਰਦਾ ਨਾਲੇ ਜਦੋਂ ਮਰਜ਼ੀ ਆ ਕੇ ਜੀ ਇੱਥੇ ਬਹਿ ਜਾਂਦਾ ਵਾ ਲੋਕਾਂ ਦੀ ਜਗਾ ਜ਼ਮੀਨਾਂ ਤੇ ਕਬਜ਼ੇ ਕਰਦਾ ਅਸੀਂ ਕਹਿੰਨੇ ਸਾਨੂੰ ਇਹਨੂੰ ਇਹਦੇ ਕੋ ਬਚਾਇਆ ਜਾਵੇ ਹਾਂਜੀ ਸਾਨੂੰ ਖਤਰਾ ਜੀ ਪੂਰਾ ਖਤਰਾ ਹੈ ਰਤੋ ਜਦੋਂ ਮਰਜੀ ਇਹਦੀ ਮਾਲ ਲਲਕਾਰਾ ਮਾਰ ਜਾਂਦੀ ਆ ਕੋਈ ਨਹੀਂ ਦੇਖ ਲਾਂਗੇ ਜੀ ਮਾਰ ਦਾਂਗੇ ਗੋਲੀ ਮਾਰ ਦਾਂਗੇ ਉੱਤੇ ਥਾਣਾ ਇਹ ਡਿਵੀਜ਼ਨ ਦੇ ਪੁਲਿਸ ਅਧਿਕਾਰੀ ਨੇ ਕੀ ਦੱਸਿਆ ਆਉ ਜਾਣਦੇ ਆ ਉਹਨਾਂ ਤੋਂ ਜਿਹੜੇ ਜੀ ਦੋ ਪਾਰਟੀਆਂ ਜਿਹੜੀਆਂ ਸੈਨਪੁਰਾ ਚਾਉਂਦੀਆਂ ਰੈਂਡ ਵਾਲੀਆਂ ਅੰਡੇ ਗਵਾਂਢੀ ਨੇ ਉਹਨਾਂ ਦੀ ਪੁਰਾਣੀ ਆਪਸੀ ਰੰਜਿਸ਼ ਚੱਲਦੀ ਸੀ ਉਹਦੇ ਵਿੱਚ ਇੱਕ ਪਾਰਟੀ ਜਿਹੜੀ ਹੈ ਸੰਨੀ ਪੁੱਤਰ ਸ਼ਾਮ ਲਾਲ ਉਹਨਾਂ ਦੀ ਤਿੰਨ ਧਿਰਾਂ ਦੇ ਜਿਹੜਾ ਸਟਾ ਲੱਗੀਆਂ ਸੀ ਜਿੱਥੇ ਸੰਨੀ ਦੇ ਬਿਆਨ ਜਿਹੜਾ ਦਰਜ ਕਰਕੇ ਮਕਦਮਾ ਨੰਬਰ 98/24 ਅੰਡਰ ਸੈਕਸ਼ਨ 323 341 506 148 190 ਆਈਪੀਸੀ थाना ਏ ਡਿਵੀਜ਼ਨ ਅੰਮ੍ਰਿਤਸਰ ਜਿਹੜਾ ਰਜਿਸਟਰ ਕੀਤਾ ਗਿਆ ਹੈ ਇਸੇ ਤਹਿ ਜਿਹੜੀ ਦੂਜੀ ਪਾਰਟੀ ਵੱਲੋਂ ਜਿਹੜੀ ਆ ਪ੍ਰਵੀਨ ਕੌਰ ਪਤਨੀ ਗੁਲਜਾਰ ਮਸੀਬ ਵੱਲੋਂ ਦਰਖਾਸਤ ਮਸੂਲ ਹੋਈ ਸੀ ਤੇ ਸੰਨੀ ਧੀਰ ਵੱਲੋਂ ਜਿਹੜੀ ਉਹਨਾਂ ਦੇ ਘਰ ਦੀ ਪੰਤੋੜ ਕੀਤੀ ਗਈ ਹੈ ਜਿਸ ਜਿਹੜਾ ਕ੍ਰਾਸ ਕੇਸ ਜਿਹੜਾ ਆ ਪ੍ਰਵੀਨ ਤਾਰਾ 427 452 148 190 ਆਈਪੀਸੀ ਇਹਦਾ ਦਰਜ ਰਜਿਸਟਰ ਕੀਤਾ ਗਿਆ ਹੈ ਤੇ ਇਹ ਦੋਵਾਂ ਦੀ ਜਿਹੜੀ ਢੁਗਾਈ ਨਾਲ ਜਿਹੜੀ ਤਫ਼ਤੀਸ਼ ਜਿਹੜੀ ਕੀਤੀ ਜਾ ਰਹੀ ਹੈ ਝਗੜੇ ਦਾ ਇਹਨਾਂ ਦਾ ਆਪਸੀ ਪਹਿਲਾਂ ਵੀ ਦੋਨਾਂ ਪਾਰਟੀਆਂ ਦੇ ਮੰਦਰ ਦੇ ਨਾਲ ਲੱਗਦੀ ਜਗ੍ਹਾ ਨੂੰ ਲੈ ਕੇ ਦੁਕਾਨ ਦੇ ਕਬਜ਼ੇ ਨੂੰ ਲੈ ਕੇ ਪਹਿਲਾਂ ਵੀ ਮੁਕੱਦਮਾ ਜਿਹੜਾ ਦਰਜ ਰਿਸਟਰ ਹੋਇਆ ਸੀ ਉਸੇ ਦੀ ਵਾਸਤੇ ਜਿਹੜੇ ਆ ਬਹੁਤ ਬਾਰ ਵਿਅਕਤੀਆਂ ਨੇ ਇਹਨਾਂ ਦਾ ਬੈਠ ਬਿਠਾ ਕੇ ਆਉਣ ਲਈ ਰਾਜਨਾਵਲੇ ਦੋਨਾਂ ਪਾਰਟੀਆਂ ਨੂੰ ਬੁਲਾਇਆ ਸੀ ਜਿੱਥੇ ਇਹਨਾਂ ਦਾ ਗੱਲ ਸਿਰੇ ਨਹੀਂ ਲੱਗੀ ਤੇ ਦੋਨੋਂ ਪਾਰਟੀਆਂ ਉੱਥੇ-ਉੱਥੇ ਆ ਆ ਗਈਆਂ ਜਿਸ ਤੋਂ ਬਾਅਦ ਜਿਹੜਾ ਰਜੀਵ ਖੋਖਰ ਨੇ ਆ ਕੇ ਜਿਹੜਾ ਰਸਤਾ ਰੋਕ ਕੇ ਜਿਹੜਾ ਤਾਂ ਅੰਦਰ ਨੂੰ ਜਿਹੜਾ ਉੱਤੇ ਕੁੱਟਮਾਰ ਦੀ ਕੀਤੀ ਤੇ ਦੂਜੀ ਪਾਰਟੀ ਦੇ ਸੱਟਾਂ ਮਾਰੀਆਂ ਸੀ ਇਹ ਤੇ ਜਿਹੜਾ ਮਕਦਮਾ ਦਾ ਰਜਿਸਟਰੀ ਕੀਤਾ ਗਿਆ ਸੀ ਨਹੀਂ ਫਿਲਹਾਲ ਅਜੇ ਕੋਈ ਰਜਿਸਟਰੀ ਨਹੀਂ ਹੈ ਉਸ ਲਈ ਜੇ ਫੀਡ ਕਰ ਰਹੇ ਐਮਲਰ ਰਿਪੋਰਟ ਐਮਲਰ ਰਿਪੋਰਟ ਅਜੇ ਵੇਟेड ਨੇ ਐਮਲਰ ਰਿਪੋਰਟ ਆਉਣ ਤੇ ਜਿਹੜੀ ਵੀ ਉਹਦੇ 'ਚ ਬਣਦੀਆਂ ਸੱਟਾਂ ਜਿਹੜੀਆਂ ਇੰਜਰੀਜ਼ ਆਉਣਗੀਆਂ ਉਹਦੇ ਅਕੋਰਡਿੰਗ ਜਿਹੜਾ ਵਾਧਾ ਜੁਰਮ ਕੀਤਾ ਜਾਵੇਗਾ